ਕੀ ਆ ਗਿਆ ਇਹ ਤੁਹਾਨੂੰ ਅਜ ਹੱਥਗੜੀਆਂ ਨਾਲ ਬੰਨ ਕੇ ਦਿੰਦਾ ਗਏ ਕਿ ਕਿੱਦਾਂ ਲੱਗੀਆਂ ਹਾਂਜੀ ਹੱਥਗੜੀਆਂ ਹੀ ਪੈਰਾਂ ਨੂੰ ਵੀ ਹੱਥਗੜੀਆਂ ਲੱਗੀਆਂ ਸੀ ਲੱਕ ਨੂੰ ਵੀ ਲੱਗੀਆਂ ਸੀ ਤੇ ਬਾਹਾਂ ਨੂੰ ਵੀ ਲੱਗੀਆਂ ਸੀ ਜਾਨ ਜੀ ਹਾਂਜੀ ਤੇ ਤੁਸੀਂ ਗਏ ਕਿ ਕਿੱਦਾਂ ਸੀਗੇ ਮੈਂ ਡੌਂਕੀ ਗਈਆਂ ਸੀ ਡੌਂਕੀ ਕਿੱਦਾਂ ਕਿੱਦਾਂ ਲੱਗੀ ਲੱਗੀ ਜੀ ਪਨਾਮਾ ਤਾਂ ਨਹੀਂ ਡੌਂਕੀ ਲੱਗੀ ਜੰਗਲ ਰਾਹੀਂ ਅੱਛਾ ਜੀ ਹਾਂਜੀ ਖਾਣ ਪੀਣ ਨੂੰ ਕੀ ਦਿੰਦੇ ਸੀ ਤੁਹਾਨੂੰ ਜਰੂਰ ਤੁਹਾਨੂੰ ਛੱਡ ਕੇ ਗਏ ਹੋ ਕਿੰਨੇ ਘੰਟੇ ਲੱਗੇ ਨਾਲੇ ਸਫ਼ਰ ਦਾ 66 ਘੰਟੇ ਲੱਗੇ ਜੀ ਹਾਂਜੀ ਦੁਕਾਨ ਉਧਰ ਇੱਕ ਲੇਜ਼ ਮਿਲਦੀ ਹੈ ਵਿੱਚ ਤੇ ਵਿੱਚੋਂ ਥੋੜੇ ਮਟਰੀ ਹੈ ਅਤੇ ਪਾਣੀ ਤੁਹਾਨੂੰ ਕਿੱਥੋਂ ਮਿਲਿਆ ਗਿਆ ਸੀ ਤੇ ਤੇਜੋਨਾ ਬਾਰਡਰ ਤੋਂ ਹਾਂਜੀ ਤੇ ਹੁਣ ਤੁਹਾਨੂੰ ਸਾਰੇ ਹੀ ਜਿੰਨੇ ਵੀ ਆਏ ਹੋ ਹਾਂਜੀ ਸਾਰੇ ਕੈਂਪ ਤੋਂ ਹੀ ਆਏ ਹਾਂ ਚੌਂਕੀ ਆਏ ਹਾਂ ਪਿੱਛੇ ਕਿੰਨੇ ਖੋਰ ਜਿਹੜੇ ਪੰਜਾਬੀ ਨੇ ਜਾਂ ਭਾਰਤੀ ਨੇ ਉੱਥੇ ਜਿਹੜੇ ਪਗੜ ਚਾਰ-ਪੰਜ ਸੌ ਬੰਦਾ ਜੀ ਆ ਕਿੰਨਾ ਦੀ ਜ਼ਿੰਦਗੀ ਸੀ ਜੀ ਰੇ ਜਿਹੜੇ ਚੌਂਕੀ ਲਾ ਕੇ ਗਏ ਸੀ ਕਿੰਨਾ ਦਾ ਜੀ ਬਹੁ ਮਾੜੀ ਜ਼ਿੰਦਗੀ ਸੀ ਜੀ ਹਾਂ ਜੀ ਉੱਥੇ ਵੀ ਬਹੁ ਮਾੜੀ ਜ਼ਿੰਦਗੀ ਐਸੀ ਚੱਲਦਾ ਮਾੜੇ ਕਰਪਾਲ ਜੀ ਵਾਲੇ ਬਦਲਾ ਜਾ ਬੜਾ ਉਹ ਲੈ ਕੇ ਸੌਣਾ ਪੈਂਦਾ ਬਹੁ ਠੰਡੇ ਹੱਥ ਜੀ ਲੱਜੇ ਖਾਣ ਨੂੰ ਵੀ ਦਿਨ ਦਿਨ ਨਹੀਂ ਕੁਝ ਵੀ ਲੈ ਸੇ ਦਿੰਦੇ ਇੱਕ ਤੇ ਪਾਣੀ ਦਿੰਦੇ ਜਾਂ ਥੋੜੇ ਜਿਹਾ ਚੌਲ ਦਿੰਦੇ ਆ ਬਸ ਜਿਹੜੇ ਪੰਜਾਬ ਦੇ ਨੌਜਵਾਨ ਅਮਰੀਕਾ ਜਾਣਾ ਚਾਹੁੰਦੇ ਗਲਤ ਢੰਗ ਦੇ ਨਾਲ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਇਹ ਇਹ ਜਣਾ ਕਹਿੰਦਾ ਸਹੀ ਢੰਗ ਨਾਲ ਜਾਣਾ ਚਾਹੀਦਾ ਓਦਾਂ ਗਲਤ ਢੰਗ ਨਾਲ ਲੋਕੀ ਲੱਗੇ ਜਾਣਾ ਬਹੁਤ ਖਾਣ ਸੁਣਨ ਦੇ ਵਿੱਚ ਹੈ ਕਿ ਤੁਹਾਡੀ ਜਿਹੜੀ 5 ਕਿੱਲੇ ਦੀ ਕਰੀਮ ਜਿਹੜੀ ਪੈਣੀ ਦੀ ਹੈ ਜਿੰਨਾਂ ਦੀ ਆਪਣੇ ہاں ਹਾਂਜੀ ਹਾਂਜੀ ਉਹਨੇ ਆਪਣੇ ਨਾਲ ਲਈ ਹੋ ਕੀ ਮੰਗ ਕਰਦੇ ਹੋ ਪ੍ਰਸ਼ਾਦ ਜੀ ਪ੍ਰਸ਼ਾਦ ਜੀ ਮੰਗਾਦੇ ਸਾਡੀ ਪੈਲੀ ਛੜਾਈ ਜਾਵੇ ਅੱਜ ਜਿਹੜਾ ਲਾਸਟ ਨਾਈਟ ਅਮਰੀਕਾ ਤੋਂ ਰਿਪੋਰਟ ਕਰਕੇ ਅੰਮ੍ਰਿਤਸਰ 에য়ারਪੋਰਟ ਤੇ ਸਾਡੇ ਛੋਟੇ ਬੱਚੇ ਭਰਾ ਪਹੁੰਚੇ ਆ ਉਹ shearpur district ਦੇ 10 ਸਿਗੇ ਦਿਨਾਂ ਵਿੱਚੋਂ 5 ਟਾਂਡੇ ਹਲਕੇ ਦੇ ਸੀਗੇ ਜਿਨ੍ਹਾਂ ਦੇ ਨਾਮ ਦਲਜੀਤ ਸਿੰਘ ਹਰਮਨਪ੍ਰੀਤ ਹਰਪ੍ਰੀਤ ਦਵਿੰਦਰ ਸਿੰਘ ਤੇ ਮਨਪ੍ਰੀਤ ਸਿੰਘ ਉਹ ਇੱਥੇ ਸਾਡੇ ਕੋਲ ਪਹੁੰਚ ਗਏ ਆ ਤਾਂ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਟੀਕੂ ਵੀ ਕਰਤੇ ਨਾਲ ਹੀ ਅਸੀਂ ਹਦਾਇਤ ਕੀਤੀ ਆ ਕਿ ਭਾਈ 5 ਦਿਨ ਦੇ ਅੰਦਰ ਅੰਦਰ ਸਾਨੂੰ ਬਿਆਨ ਨੋਟ ਕਰਾਏ ਜਾਣ ਕਿਹੜੇ ਏਜੰਟ ਦੇ ਥਰੂ ਇਹ ਗਏ ਸੀਗੇ ਤਾਂ ਕਿ ਪੰਜਾਬ ਗਵਰਨਮੈਂਟ ਉਹ ਏਜੰਟਾਂ ਤੇ ਕਾਰਵਾਈ ਕਰ ਸਕੇ ਕਿਉਂਕਿ ਸਾਡੇ ਬਹੁਤ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਨਿਰਦੇਸ਼ ਆ ਉਹਨਾਂ ਨੇ ਸਖਤੀ ਚ ਇਹ ਗੱਲ ਨੂੰ ਲਾਗੂ ਕਰਨ ਲਈ ਤਾਂ ਬੜੀ ਸੀਰੀਅਸ ਗੱਲ ਲਈ ਹੈ ਕਿ ਜਿਨ੍ਹਾਂ ਦੇ ਗਲਤ ਤਰੀਕੇ ਨਾਲ ਜਿਹੜੇ ਜੱਟਾਂ ਨੇ ਬੱਚੇ ਭੇਜੇ ਸੀਗੇ ਉਹ ਖੱਜੂਖਜ਼ਾਰ ਹੋਏ ਆ ਬੱਤ ਕਿਸਮਤੀ ਕੀ ਕਹ ਲੋ ਪੀ ਪੰਜਾਬ ਨਾਲ ਕਿਉਂ ਪਤਾ ਨਹੀਂ ਕਿਉਂ ਵਿਕਤਰਾ ਕਰਦੇ ਆ ਇੱਕ ਪੰਜਾਬ ਦੇ ਅੰਦਰ ਹੀ ਜਹਾਜ਼ ਨੂੰ ਉਤਾਰਿਆ ਜਾਂਦਾ ਤਾਂ ਇਹੋ ਮੈਸੇਜ ਦਿੱਤਾ ਜਾਂਦਾ ਕਿ ਪੰਜਾਬੀ ਸਾਰੇ ਬਾਹਰ ਜਾ ਰਹਾ ਹੈ ਹੱਲੇ ਕੀ ਹਰਿਆਣੇ ਦੇ ਸੀਗੇ ਗੁਜਰਾਤ ਦੇ ਸੀਗੇ ਹੋਰ ਵੀ ਕਈ ਸੂਬਿਆਂ ਦੇ ਸੇ ਬੱਚੇ ਸੀਗੇ ਪ੍ਰਮਾਤਮਾ ਦੀ ਕਿਰਪਾ ਕੀ ਇਹ ਸੁਖਸਵਿਲੀ ਆਪਣੇ ਘਰੇ ਆ ਗਏ ਨੇ ਤਾਂ ਜਿਸ ਤਰ੍ਹਾਂ ਮੈਨੂੰ ਬਹੁਤ ਹੀ ਸਤਿਕਾਰਯੋਗ ਪਿੰਡ ਕਰਾਲੇ ਤੋਂ ਦੱਸਿਆ ਕਿ ਚਾਰ ਖੇਤ ਲਖਾਲੇ ਸੀ ਏਜੰਟ ਨੇ ਇਹਨਾਂ ਕੋਲ ਜਿਹਦੀ ਕੀਮਤ ਕਟੋ-ਕਟ ਵੀ 1 ਕਰੋੜ ਦੇ ਕਰੀਬ ਆ ਤੇ ਜਿੰਨਿਆਂ ਨਾਲ ਵੀ ਇਦਾਂ ਦਾ ਹੈਪਨ ਹੋਇਆ ਆ ਅਸੀਂ ਉਹਨੂੰ ਸਖਤੀ ਦੇ ਨਾਲ ਨਿਜਠਾਂਗੇ ਟਰਾਈ ਕਰਾਂਗੇ ਕਿ ਇਹ ਬੱਚਿਆਂ ਦੀ ਜਿਹੜੀ ਲਾਸ ਹੈਗੀ ਆ ਉਹਦੀ ਪ੍ਰਵਾਈ ਕੀਤੀ ਜਾਵੇ। ਹੌਣ ਵਾਲੀ ਸਮਾਜਿਕ ਇਹਨਾਂ ਜਿਹੜੇ ਐਜੈਂਡਾ ਦੇ ਉੱਤੇ ਲਾਗੂ ਪਾਈ ਜਾਏਗੀ। ਬਿਲਕੁਲ ਜੀ ਬਿਲਕੁਲ ਚਾਰ ਮੈਂਬਰੀ ਕਮੇਟੀ ਵੀ ਬਣਾ ਦਿੱਤੀ ਹੈ ਮੁੱਖ ਮੰਤਰੀ ਸਾਹਿਬ ਨੇ ਕਿ ਜਿੱਥੇ-ਜਿੱਥੇ ਦੇ ਜਿੱਥੋਂ-ਜਿੱਥੋਂ ਦੇ ਵੀ ਬੱਚੇ ਹੋਣਗੇ ਜਿਹੜੇ ਉਹਨਾਂ ਨੂੰ ਠਾਣੇ ਲੱਗਦੇ ਅਸੀਂ ਐਫ ਆਈ ਆਰ ਉੱਤੇ ਦਰਜ ਕਰਾਂਗੇ ਉਹਨਾਂ ਤੇ। ਜਿਸ ਤਰ੍ਹਾਂ ਅਮਰਿੰਦਰ ਸਾਹਿਬ ਇਹਦਾ ਬੱਚਿਆਂ ਦੀ ਹੈ ਪੈਸੇ ਘੜਕੜ-ਘੜਕ 40 ਲੱਖ ਰੁਪਏ ਦੇ ਕੇ ਪਹੁੰਚੇ ਹੋਤੇ। ਪਰ ਫਿਰ ਵੀ ਉਹ ਏਜੰਟ ਜਿਹੜੇ ਆ ਹਾਲ ਤੱਕ ਦੇ ਗੱਲਬਾਤ ਵੀ ਕਈਆਂ ਨੇ ਕੀਤੀ ਪਰ ਉਹ ਟਾਣਾ ਨਹੀਂ ਕਰ ਰਹੇ ਕਿ ਸੀ ਪੈਸੇ ਮੋੜਾਂਗੇ ਇਸ ਵਿੱਚ ਕੀ ਤਦ ਦਿਖਦੇ ਹੋ ਮੜਾਵਾਂਗੇ ਜੀ ਪ੍ਰਾਪਤੀਆਂ ਜਬਤ ਕਰਾਂਗੇ ਇਹਨਾਂ ਦੀ ਪੈਸੇ ਦੇਖੋ ਗਵਰਨਮੈਂਟ 100% ਕਲੀਅਰ ਨੀਯਤਨਾ ਹੈ ਕਿ ਜਿੰਨੇ ਵੀ ਸਾਡੇ ਭੈਣ ਭਰਾ ਬੱਚੇ ਆ ਰਹੇ ਆ ਬਾਹਰੋਂ ਉਹਨਾਂ ਦੇ ਜਿੰਨਾ ਲਾਅ ਹੋਇਆ ਉਹ ਤਕਰੀਬਨ ਤਕਰੀਬਨ ਆਪਾਂ ਉਹਦੀ ਪਰਵਾਹੀ ਕਰਵਾਜੀ ਨਾਥ ਪਾਵਾਂਗੇ ਕਿ ਜਿਹੜੇ ਗਲਤ ਤਰੀਕੇ ਨਾਲ ਬੱਚਿਆਂ ਨੂੰ ਭੇਜਦੇ ਕਿਉਂਕਿ ਇੱਥੇ ਸਾਡੇ ਪੰਜਾਬ ਦੇ ਲੋਕ ਆ ਮੇਰੇ ਬੇਟੇ ਏਰੀਆ ਤਾਂ ਕਿਸੇ ਨੂੰ ਪੁੱਛਦਾ ਹੀ ਨਹੀਂ ਉਹ ਉੱਦਾਂ ਹੀ ਕਹਿ ਦਿੰਦੇ ਆ ਜੀ ਸਿੱਧੀ ਫਲਾਈਟ ਕਰਾਵਾਂਗੇ ਉਹ ਇਸ ਝੰਟੇ ਚ ਫਸ ਜਾਂਦੇ ਇਹਨਾਂ ਦੇ ਦੱਸਣ ਮਤਾਵ ਡੌਕੀਆਂ ਵੀ ਲੱਗਦੀਆਂ ਕਈ ਤਾਂ ਕਈ ਇਸ ਜਹਾਨੋ ਹੀ ਚਲੇ ਗਏ ਉੱਥੇ ਕਿਉਂਕਿ ਜਿਹਦੀ ਜਿਹੜਾ ਖਾੜ ਦੇ ਚ ਜੇਕ ਪੈਂਦਾ ਉਹਨੂੰ ਉੱਥੇ ਛੱਡ ਦਿੰਦੇ ਆ ਜਿਹੜੇ ਡੌਂਕੀ ਲਾਉਣ ਲੱਗੇ ਸਮੁੰਦਰ 'ਚ ਡਿੱਗ ਪਿਆ ਉਹਨੂੰ ਨਹੀਂ ਕਢਦੇ ਉੱਥੇ ਹੀ ਅ ਜਿੱਦਾਂ ਛੱਡ ਜਾਂਦੇ ਆ ਕਈਆਂ ਨੇ ਤਾਂ ਦੱਸਿਆ ਕਿ ਅਸੀਂ ਤੁਰੇ ਜਾਂਦੇ ਕਈ ਲਾਛਾ ਦੇਖੀਆਂ ਕਈ ਪਿੰਜਰ ਦੇਖੇ ਉੱਥੇ ਪਏ